ਤੇ ਨਸ਼ਾ ਵੀ ਕਿਹੜਾ ਹੈ? ਜਿਹਨੂੰ ਕਿ ਅਸੀਂ ਕਹਿੰਦੇ ਹਾਂ ਚਿੱਟਾ, ਜਿਹੜਾ ਕਿ ਲਾ ਲਾ ਕੇ ਸਾਡੀ ਨੌਜਵਾਨੀ ਬਰਬਾਦ ਹੋ ਰਹੀ ਹੈ, ਮਰ ਰਹੀ ਹੈ। ਬਹੁਤ ਸਾਰੇ ਘਰਾਂ ਦੇ ਘਰ ਵਿਹਲੇ ਹੋ ਗਏ ਆ। ਸੋ ਇਹ ਛੱਡਿਆ ਜਾ ਸਕਦਾ ਹੈ ਕਿ ਨਹੀਂ ਜਾ ਸਕਦਾ, ਇਹ ਸਾਡੇ ਵਿੱਚ ਬੜਾ ਭੰਬਲ ਭੂਸਾ ਪਿਆ ਹੋਇਆ ਤੇ ਅਸੀਂ ਇਹ ਲੋਕ ਸੋਚਦੇ ਹਾਂ ਕਿ ਜਿਹਦੇ ਚਿੱਟਾ ਦੀ ਰਗਾਂ ਚੋਂ ਲੰਘ ਗਿਆ ਉਹ ਛੱਡ ਨਹੀਂ ਸਕਦਾ। ਪਰ ਇਸ ਗੱਲ ਨੂੰ ਗਲਤ ਠਹਿਰਾ ਰਿਹਾ ਹੈ ਸਾਡੇ ਇਲਾਕੇ ਦਾ ਵੀਰ ਹੈ ਗੁਰਨਾਮ ਸਿੰਘ, ਜਿਨ੍ਹਾਂ ਦਾ ਨਗਰ ਹੈ ਪੀਰੂ ਵਾਲਾ। ਇਸ ਵੀਰ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜਾ ਹੈ ਉਹ ਚਿੱਟਾ ਸ਼ੁਰੂ ਕੀਤਾ ਲਾਉਣਾ ਤੇ ਛੇ ਸਾਲ ਲਗਾਤਾਰ ਇਹਨੇ ਚਿੱਟਾ ਲਾਇਆ। ਇਹ ਆਪਦੀ ਜ਼ੁਬਾਨੀ ਦੱਸਦਾ, ਉਹਨਾਂ ਦਾ ਪਰਿਵਾਰ ਨਾਲ ਹੈ, ਉਹਨਾਂ ਦੇ ਪਤਨੀ ਨਾਲ ਨੇ, ਉਹਨਾਂ ਦਾ ਬੇਟਾ ਨਾਲ ਇੱਥੇ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਪੂਰੇ ਪੰਜਾਬ ਪੰਜਾਬੀਅਤ ਨੂੰ ਇੱਕ ਅਜਿਹਾ ਚਿਹਰਾ ਵਿਖਾਉਣ ਜਾ ਰਿਹਾ ਹਾਂ, ਜਿਵੇਂ ਕਿ ਅਸੀਂ ਸਾਰੇ ਆਮ ਇੱਕ ਵੱਡਾ ਡਰ ਪੈਦਾ ਕਰਕੇ ਬੈਠੇ ਹੋਏ ਹਾਂ ਨਸ਼ੇ ਦਾ। ਤੇ ਨਸ਼ਾ ਵੀ ਕਿਹੜਾ ਹੈ? ਜਿਹਨੂੰ ਕਿ ਅਸੀਂ ਕਹਿੰਦੇ ਹਾਂ ਚਿੱਟਾ, ਜਿਹੜਾ ਕਿ ਲਾ ਲਾ ਕੇ ਸਾਡੀ ਨੌਜਵਾਨੀ ਬਰਬਾਦ ਹੋ ਰਹੀ ਹੈ, ਮਰ ਰਹੀ ਹੈ। ਬਹੁਤ ਸਾਰੇ ਘਰਾਂ ਦੇ ਘਰ ਵਿਹਲੇ ਹੋ ਗਏ ਆ। ਸੋ ਇਹ ਛੱਡਿਆ ਜਾ ਸਕਦਾ ਹੈ ਕਿ ਨਹੀਂ ਜਾ ਸਕਦਾ, ਇਹ ਸਾਡੇ ਵਿੱਚ ਬੜਾ ਭੰਬਲ ਭੂਸਾ ਪਿਆ ਹੋਇਆ ਤੇ ਅਸੀਂ ਇਹ ਲੋਕ ਸੋਚਦੇ ਹਾਂ ਕਿ ਜਿਹਦੇ ਚਿੱਟਾ ਦੀ ਰਗਾਂ ਚੋਂ ਲੰਘ ਗਿਆ ਉਹ ਛੱਡ ਨਹੀਂ ਸਕਦਾ। ਪਰ ਇਸ ਗੱਲ ਨੂੰ ਗਲਤ ਠਹਿਰਾ ਰਿਹਾ ਹੈ ਸਾਡੇ ਇਲਾਕੇ ਦਾ ਵੀਰ ਹੈ ਗੁਰਨਾਮ ਸਿੰਘ, ਜਿਨ੍ਹਾਂ ਦਾ ਨਗਰ ਹੈ ਪੀਰੂ ਵਾਲਾ। ਇਸ ਵੀਰ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜਾ ਹੈ ਉਹ ਚਿੱਟਾ ਸ਼ੁਰੂ ਕੀਤਾ ਲਾਉਣਾ ਤੇ ਛੇ ਸਾਲ ਲਗਾਤਾਰ ਇਹਨੇ ਚਿੱਟਾ ਲਾਇਆ। ਇਹ ਆਪਦੀ ਜ਼ੁਬਾਨੀ ਦੱਸਦਾ, ਉਹਨਾਂ ਦਾ ਪਰਿਵਾਰ ਨਾਲ ਹੈ, ਉਹਨਾਂ ਦੇ ਪਤਨੀ ਨਾਲ ਨੇ, ਉਹਨਾਂ ਦਾ ਬੇਟਾ ਨਾਲ ਇੱਥੇ ਆਏ ਨੇ ਗੁਰਦੁਆਰਾ ਬਾਬਾ ਸਾਰੀਮੱਲ ਵਿਖੇ ਨਤਮਸਤਕ ਹੋਣ ਵਾਸਤੇ। ਇਹਨਾਂ ਨੇ ਕਿਵੇਂ ਛੱਡਿਆ, ਕੀ ਕਹਾਣੀ ਬਣੀ ਤੇ ਕਿੰਨਾ ਕੁ ਚਿੱਟਾ ਇਹਨਾਂ ਲਾਇਆ, ਆਪਾਂ ਸਾਰੀ ਇਹਨਾਂ ਨਾਲ ਖੁੱਲ੍ਹ ਕੇ ਗੱਲਬਾਤ ਕਰਦੇ ਹਾਂ। ਇਹ ਗੱਲਬਾਤ ਕਰਨ ਦਾ ਸਭ ਤੋਂ ਵੱਡਾ ਮੇਰਾ ਕਾਰਨ ਇਹ ਹੀ ਹੈ ਕਿ ਜਿਹੜੇ ਨੌਜਵਾਨ ਇਸ ਦਲਦਲ 'ਚ ਫਸ ਚੁੱਕੇ ਆ, ਜਿਨ੍ਹਾਂ ਦੇ ਪਰਿਵਾਰ ਇਹ ਗੱਲ ਸੋਚਦੇ ਆ ਕਿ ਜਿਹੜਾ ਸਾਡਾ ਬੱਚਾ ਫਸ ਚੁੱਕਾ ਨਿਕਲ ਨਹੀਂ ਸਕਦਾ, ਜਾਂ ਸਮਾਜ ਵੀ ਇਸ ਗੱਲ ਨੂੰ ਦੁਰਕਾਰ ਰਿਹਾ ਹੈ ਕਿ ਜਿਹੜਾ ਬੰਦਾ ਚਿੱਟਾ ਲਾ ਰਿਹਾ ਜੀ ਉਹ ਬਚ ਨਹੀਂ ਸਕਦਾ, ਇਹ ਇੱਕ ਵੱਡੀ ਗਲਤਫਹਿਮੀ ਹੈ। ਆਓ ਮੈਂ ਤੁਹਾਡੀ ਗੁਰਨਾਮ ਸਿੰਘ ਨਾਲ ਸਿੱਧੀ ਗੱਲ ਕਰਾਉਣਾ। ਜੀ ਆਇਆਂ ਨੂੰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਹਨ ਵੀਰ ਗੁਰਨਾਮ ਸਿੰਘ ਜੀ, ਇਹ ਇਹਨਾਂ ਦੇ ਧਰਮ ਪਤਨੀ ਨੇ, ਇਹ ਉਹਨਾਂ ਦਾ ਬੇਟਾ ਹੈ ਜੀ। ਗੁਰਨਾਮ ਸਿੰਘ ਜੀ, ਤੁਸੀਂ ਕਦੋਂ ਚਿੱਟਾ ਲਾਉਣਾ ਸ਼ੁਰੂ ਕੀਤਾ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਦੋ ਹਜ਼ਾਰ ਚੌਦਾਂ ਚ ਸਟਾਰਟ ਕਰ ਮੈਂ ਪਹਿਲਾਂ ਇੱਕ ਦੋ ਵਾਰੀ ਪੇਪਰ ਤੇ ਲਾਇਆ, ਚਾਰ ਵਾਰੀ, ਕੋਈ ਦਸ ਵਾਰੀ ਲਾ ਲਿਆ ਹੋਊ। ਬਾਅਦ ਚ ਮੈਂ ਨੱਕ ਰਾਹੀਂ ਸਲਿੱਪ ਕਰਨਾ ਸ਼ੁਰੂ ਕਰ ਦਿੱਤਾ, ਨੱਕ ਰਾਹੀਂ ਡਲੀ ਡਲੀ ਲਾ ਲੈਣੀ। ਫਿਰ ਮੈਂ ਹੌਲੀ ਹੌਲੀ ਜਦੋਂ ਹਲਕਾ ਵੱਧਦਾ ਗਿਆ, ਲਲਚਾ ਵੱਧਦੀ ਗਈ, ਨਸ਼ਾ ਘਟਣ ਲੱਗ ਪਿਆ, ਸਰੀਰ ਨੇ ਡੋਜ਼ ਮੰਗਣੀ। ਮੈਂ ਕੀ ਕਰਨਾ, ਮੈਂ ਸਰਿੰਜ ਚ ਘੋਲਣਾ, ਲਾ ਲੈਣਾ। ਉਹ ਕਈ ਵਾਰ ਐਸਾ ਕਾਰਨ ਬਣਨਾ ਕਿ ਮੇਥੋਂ ਕਈ ਵਾਰ ਇੰਜੈਕਸ਼ਨ ਟੀਕਾ ਲੱਗਦਾ ਹੀ। ਮੈਂ ਜਦੋਂ ਅੱਕ ਜਾਣਾ, ਥੱਕ ਜਾਣਾ, ਮੈਂ ਆਪਦੀ ਸਰਿੰਜਾਂ ਤੇ ਬਾਹਾਂ ਤੇ ਆਪੇ ਸਰਿੰਜਾਂ ਮਾਰ ਲਹੂ ਲੁਹਾਨ ਹੋ ਜਾਣਾ, ਬੁਰਾ ਹਾਲ ਹੋਣਾ ਜੀ। ਫਿਰ ਸੋਚਿਆ ਵੀ ਨਹੀਂ, ਮੁਸ਼ਕਲ ਹੈ ਜ਼ਿੰਦਗੀ ਇੱਕ ਦਿਨ ਮੁੱਕ ਜਾਏ, ਪਰ ਮੈਨੂੰ ਥੋੜਾ ਜਿਹਾ ਵਿਸ਼ਵਾਸ ਸੀ, ਭਰੋਸਾ ਸੀ ਗੁਰੂ ਰਾਮਦਾਸ ਤੇ। ਨਾ ਯਾਰ ਲੋਕੀ ਆਂਦੇ ਨੇ ਉਹ ਸੌਂਦਾ, ਤੂੰ ਵੀ ਅਰਦਾਸ ਕਰ। ਮੈਂ ਕਿਤੇ ਵੀ ਪਾਪੀ ਰੂਹ ਨੇ ਗੁਰਦੁਆਰਾ ਸਾਹਿਬ ਕਿਤੇ ਵੀ ਜਾਣਾ, ਮੈਂ ਮਨ ਭਰਨਾ ਔਖਾ ਭਰਨਾ ਹੋਇਆ ਤੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਭਗਤ ਸ਼ਾਹ ਅੱਗੇ ਅਰਦਾਸਾਂ ਕਰ ਰਿਹਾ ਹੈ, ਸੱਚੇ ਪਾਤਸ਼ਾਹ ਤੂੰ ਆਣਾ ਵੀ ਤੂੰ ਤਾਂ ਕੋਹੜ ਢਾਹ ਦੇਣਾ ਤੇ ਮੈਨੂੰ ਵੀ ਕੋਹੜ ਲੱਗਦਾ, ਜਾਂ ਮੇਰੇ ਤੇ ਪਰਦਾ ਪਾ ਦੇ ਤੇ ਜਾਂ ਮੇਰਾ ਕੋਹੜ ਹਟਾ। ਪਰ ਉਹ ਆਂਦੇ ਨੇ ਵੀ ਗੁਰੂ ਪਾਤਸ਼ਾਹ ਵੀ ਮਹਾਰਾਜ ਟੁੰਦਾ ਵੀ ਇਹ ਕਿਤੇ ਡੋਲਦਾ ਤੇ ਨਹੀਂ, ਦੋ ਦਿਨ ਅਰਦਾਸ ਕਰੇ, ਚਾਰ ਦਿਨ ਅਰਦਾਸ ਕਰੇ, ਕੀ ਕਰਦਾ। ਪਰ ਆਖਰ ਕਹਾਣੀ ਕੀ ਚੱਲੀ, ਮੈਂ ਛੇ ਸਾਲ ਬਹੁਤ ਨਸ਼ਾ ਕੀਤਾ, ਬਹੁਤ। ਮੈਂ ਕਿਹੜੀ ਚੀਜ਼ ਘਰ ਦੀ ਜਿਹੜੀ ਨਾ ਵੇਚੀ ਹੋਵੇ, ਮੈਂ ਮੰਜਿਆ ਤੱਕ ਵੇਚੀ, ਬੜਾ ਕੁਛ ਵੇਚਿਆ ਬਚਾਇਆ, ਉੱਥੋਂ ਠੱਗ, ਇੱਥੋਂ ਠੱਗ, ਉੱਥੋਂ ਪੈਸੇ ਲੈ, ਉੱਥੋਂ ਲੈ, ਝੂਠ ਮਾਰਨਾ। ਨਸ਼ੇ ਵਾਲੇ ਨੂੰ ਕੋਈ ਪੈਸਾ ਨਹੀਂ ਹੁੰਦਾ ਵੀ ਕਿ ਜੇ ਘਰੇ ਜਾ ਕੇ ਸੱਚ ਵੀ ਕੋਈ ਦੱਸੇਗਾ ਵੀ ਯਾਰ ਮੇਰਾ ਬੱਚਾ ਬਿਮਾਰ ਜਾਂ ਮੇਰੀ ਘਰ ਦੀ ਠੀਕ ਨਹੀਂ ਜਾਂ ਮੇਰੇ ਸੌਦਾ ਮੁੱਕਾ ਕੋਈ, ਉਹਨੇ ਆਖਣਾ ਨਹੀਂ ਇੱਥੋਂ ਜਾ ਕੇ ਇਹਨੇ ਉੱਥੇ ਨਸ਼ਾ ਹੀ ਕਰਨਾ, ਕੋਈ ਪੈਸਾ ਨਹੀਂ ਦੇਣਾ। ਪਰ ਮਹਾਰਾਜ ਨੇ ਮੇਰੀ ਜਦੋਂ ਬਾਂਹ ਫੜੀ, ਮੈਂ ਇੱਕ ਦਿਨ ਹਸਤੀ ਵਾਲੇ ਦੇ ਬੰਨ ਤੇ ਰਾਤ ਟੀਕਾ ਲਾਇਆ, ਤਕਰੀਬਨ ਸਾਢੇ ਅੱਠ ਪੌਣੇ ਨੌ ਦਾ ਟਾਈਮ ਤੇ। ਮੈਂ ਉਹਨਾਂ ਕੋਲੋਂ ਜਿਹੜੇ ਉੱਪਰ ਦੇ ਟੀਕੇ ਵਾਲੇ ਸੀ ਉਹਨਾਂ ਕੋਲੋਂ ਲਾ ਕੇ ਮੈਂ ਕਿੱਲਾ ਦੋ ਕਿੱਲੇ ਭਰਨ ਆਇਆ, ਮੈਂ ਉੱਥੇ ਡਿੱਗ ਪਿਆ। ਮੈਂ ਸਾਰੀ ਰਾਤ ਹੀ ਉੱਥੇ ਡਿੱਗਾ ਰਿਹਾ। ਮੈਂ ਇੱਕ ਵਜੇ ਉੱਠ ਕੇ ਜਦੋਂ ਠੰਡ ਲੱਗੀ, ਮੈਂ ਆਪਦੇ ਨੂੰ ਰਜਾਈ ਖਿੱਚਣ ਲੱਗਾ, ਪਰ ਮੇਰਾ ਹੱਥ ਕੰਡਿਆਂ 'ਚ ਲੱਗਾ। ਮੇਰੀ ਨੀਂਦ ਖੁੱਲੀ, ਮੈਂ ਵੇਖਿਆ ਵੀ ਤੂੰ ਕਿੱਥੇ ਡਿੱਗਾ। ਆਪਣੇ ਆਪ ਨੂੰ ਉਠਾਇਆ, ਘਰ ਗਿਆ। ਇਹ ਜਾਂਦਿਆਂ ਮੇਰੀ ਧਰਮਪਤਨੀ ਜਾਗਣ ਲਈ ਤੇ ਮੰਜੇ ਤੇ ਚੁੱਪਚਾਪ ਬੈਠੀ, ਬੱਚੇ ਸੁੱਤੇ ਸੀ। ਮੇਰੀ ਉਡੀਕ ਚ ਵੀ ਖਰੇ ਗਿਆ ਹੈ ਕਿੱਧਰ, ਕਦੋਂ ਆਵੇ ਕਦੋਂ ਨਾ ਆਵੇ। ਪਰ ਮੈਂ ਜਾ ਕੇ ਆਪਣੇ ਆਪ ਨੂੰ ਕੋਸਿਆ ਬਹੁਤ ਕੁਛ, ਮੈਂ ਆਪਣੇ ਆਪ ਨੂੰ ਬੋਲਿਆ ਵੀ, ਮੈਂ ਆਪਣੇ ਆਪ ਦੇ ਮੂੰਹ ਤੇ ਚਪੇੜਾਂ ਵੀ ਅੱਜ ਤੂੰ ਮੁੱਕ ਜਾਂਦਾ, ਤੈਨੂੰ ਕੁਛ ਹੋ ਜਾਂਦਾ ਤੇ ਇਸ ਪਰਿਵਾਰ ਦਾ ਕੌਣ ਸੀ? ਮੈਂ ਫਿਰ ਵੀਰ ਜੀ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਬਹੁਤ ਅਰਦਾਸਾਂ ਕੀਤੀ ਤੇ ਉਹਨੇ ਮੇਰੀ ਬਾਂਹ ਵੀ ਫੜੀ। ਮੈਨੂੰ ਚਾਰ ਸਾਲ ਤੋਂ ਉੱਤੇ ਹੋ ਚੁੱਕੇ, ਮੇਰੇ ਪਿੰਡ ਵਾਲਾ ਵੀ, ਮੇਰੇ ਸੱਜਣ ਮਿੱਤਰ ਰਿਸ਼ਤੇਦਾਰਾਂ ਤੱਕ ਪਤਾ ਲੱਗ ਗਿਆ ਕਿ ਹੁਣ ਉਹ ਬਿਲਕੁਲ ਬਚ ਚੁੱਕਾ ਚਿੱਟਾ। ਮੈਂ ਕੋਈ ਗੋਲੀ ਨਹੀਂ ਲਈ, ਕੋਈ ਹਸਪਤਾਲ ਵੀ ਦੋ ਵਾਰੀ ਦਾਖਲ ਰਿਹਾ, ਨਹੀਂ ਛੁਡੀਚਾ। ਪਰ ਜਦੋਂ ਛੁਡਾਉਂਦਾ ਨਾ ਮੇਰਾ ਗੁਰੂ ਰਾਮਦਾਸ ਪਾਤਸ਼ਾਹ ਛੁਡਾਉਂਦਾ। ਵਿਸ਼ਵਾਸ ਤਾਂ ਕਰੋ, ਭਰੋਸਾ ਕਰੋ, ਪਰਿਵਾਰ ਅਰਦਾਸ ਕਰੇ। ਜਿਹੜਾ ਲਾਉਂਦਾ ਉਹ ਤਾਂ ਰੂਹ ਨਹੀਂ ਆਖੇਗੀ ਮੈਂ ਗੁਰਦੁਆਰੇ ਜਾਵਾਂ, ਪਰ ਉਹਨੂੰ ਵਰਜਾ ਕੇ ਕਿਸੇ ਵੀ ਤਰ੍ਹਾਂ ਕਰਕੇ ਤੂੰ ਉਹਨੂੰ ਗੁਰੂ ਸਾਹਿਬ ਨਾਲ ਜੋੜੋ। ਜੇ ਉਹ ਨਾ ਨਸ਼ਾ ਛੱਡੇ ਤੇ ਇਸ ਗੱਲ ਦੀ ਮੇਰੀ ਗਰੰਟੀ ਇੱਕ ਦਿਨ ਛੱਡੇਗਾ ਜ਼ਰੂਰ। ਉਹਨੂੰ ਉਹਦੇ ਬੱਚਿਆਂ ਨੂੰ ਸੋਚ ਕੇ ਵਿਖਾਓ ਕਿ ਤੇਰੇ ਬੱਚੇ, ਤੂੰ ਤਾਂ ਪੰਜ ਸੌ ਲਿਆ ਜਾਂ ਤਿੰਨ ਸੌ ਲਿਆ ਤੇ ਚਿੱਟਾ ਲਾ ਲਿਆ ਤੇ ਬੱਚੇ ਤੇਰੇ ਦਸ ਦਸ ਰੁਪਈਆ ਮੰਗਦੇ ਫਿਰਦੇ।
ਇਸੇ ਨਸ਼ੇ ਕਰਨ ਨੂੰ ਮੋਹਰਾ ਖਾਦਾ ਨਹੀਂ ਚੱਲਦਾ। ਜੇ ਆਪਾਂ ਤਾਂ ਪੰਜ ਸੌ ਆਇਆ ਹੱਥੀ ਤੇ ਪੰਜ ਸੌ ਖਾ ਲਿਆ, ਹਜ਼ਾਰ ਆਇਆ ਤੇ ਹਜ਼ਾਰ ਖਾ ਲਿਆ, ਤੇ ਘਰੇ ਤਾਂ ਭਾਵੇਂ ਬੱਚੇ ਦਸ ਰੁਪਏ ਵਾਲੀ ਕਾਪੀ ਤੋਂ ਤੁਰੇ ਫਿਰ।
ਹੁਣ ਫਿਰ ਰੁਜ਼ਗਾਰ ਵਧੀਆ ਚੱਲ ਰਿਹਾ ਹੈ?
ਬਹੁਤ ਵਧੀਆ।
ਮੈਂ ਇਹ
ਬਾਬੇ ਨਹੀਂ ਨਹੀਂ, ਬਾਬੇ ਬੁੱਢੇ ਦੀ ਕਿਰਪਾ ਤੇ ਨਹੀਂ ਹੁੰਦਾ ਸਾਡੇ ਤੇ, ਹੁਣ ਸਾਨੂੰ ਕੋਈ ਦਿੱਕਤ ਨਹੀਂ ਹੈ।
ਤੁਹਾਨੂੰ ਆਉਂਦਾ ਨਹੀਂ ਕਿ ਮਹਿਸੂਸ ਹੁੰਦਾ? ਵੇਖੋ ਵੇਖੋ ਇਹ ਇਹ ਸਭ ਤੋਂ ਵੱਡੀ ਗੱਲ ਹੈ।
ਪੈਸਾ ਵਾਧੂ, ਸਭ ਕੁਝ ਕੀਤਾ ਹੈ।
ਜਿਵੇਂ ਅਸੀਂ ਥੋੜੇ ਦਿਨ ਪਹਿਲਾਂ ਇੱਕ ਫਿਲਮ ਰਿਲੀਜ਼ ਹੋਈ ਆ ਰਜਨੀ, ਬੀਬੀ ਰਜਨੀ ਦਾ ਇਤਿਹਾਸ ਹੈ ਜਿਹੜਾ, ਉਹ ਵੀ ਇਸ ਗੱਲ ਨੂੰ ਦ੍ਰਿਸ਼ਟਾਂਤ ਹੁੰਦਾ ਵੀ ਪ੍ਰਮਾਤਮਾ ਦੀ, ਵਾਹਿਗੁਰੂ ਦੀ ਕਿਤੇ ਨਾ ਕਿਤੇ ਹੋਂਦ ਹੈ, ਜਿਨੇ ਬਹੁਤ ਦੁਨੀਆ ਨੂੰ, ਸ੍ਰਿਸ਼ਟੀ ਨੂੰ ਕੋਹੜਿਆਂ ਦੇ ਕੋਹੜ ਦੂਰ ਉਹਨੇ ਕੀਤੇ।
ਹਾਂਜੀ।
ਇਹ ਵੀ ਇੱਕ ਹਾਲਾਤ ਇਹੋ ਜਿਹੇ, ਜਦੋਂ ਬੰਦਾ ਨਸ਼ੇ ਦੇ ਕੋਹੜ ਦੀ ਦਲਦਲ 'ਚ ਫਸ ਜਾਂਦਾ ਹੈ ਨਾ, ਤੇ ਉਹ ਬੀਬੀ ਰਜਨੀ ਵਾਲਾ ਇਤਿਹਾਸ ਹੀ ਹੈ। ਇਹ ਦੱਸਦੇ ਪਏ ਨੇ ਬੀਬੀ ਜੀ ਕਿ ਹੁਣ ਇਹ ਬਿਲਕੁਲ ਸਹੀ ਨੇ, ਚਾਰ ਸਾਲ ਹੋ ਗਏ ਨੇ, ਨਹੀਂ ਤੇ ਘਰ ਦਾ ਹਾਲਾਤ ਜਿਹੜਾ ਬਦ ਤੋਂ ਬਦਤਰ ਸੀ ਬਹੁਤ ਮ- ਬਿਲਕੁਲ ਜੀ।
ਬਹੁਤ ਜ਼ਿਆਦਾ ਦਿੱਕਤ ਸੀ, ਬਹੁਤ ਜ਼ਿਆਦਾ।
ਤੇ ਹੁਣ ਇਹ ਗੁਰੂ ਘਰ ਵਿੱਚ ਆਉਂਦੇ ਨੇ, ਨਤਮਸਤਕ ਹੁੰਦੇ ਨੇ, ਜਦੋਂ ਇਹਨਾਂ ਦਾ ਜੀ ਕਰਦਾ ਆਉਂਦੇ ਨੇ ਤੇ ਬੜਾ ਵਧੀਆ ਇਹ ਜੀਵਨ ਬਤੀਤ ਕਰ ਰਹੇ ਨੇ। ਸਾਡੀ ਇਹ ਵੀਡੀਓ ਬਣਾਉਣ ਦਾ, ਵੀਰ ਗੁਰਨਾਮ ਸਿੰਘ ਜੀ ਦੇ ਬੋਲਣ ਦਾ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬੋਲਣ ਦਾ ਇਹੀ ਇੱਕ ਸਭ ਤੋਂ ਵੱਡਾ ਸੁਨੇਹਾ ਹੈ ਕਿ ਜਿਹੜੇ ਪਰਿਵਾਰ ਡੋਲੇ ਬੈਠੇ ਆ, ਜਿਹੜੇ ਨੌਜਵਾਨ ਇਸ ਦਲਦਲ 'ਚ ਫਸ ਚੁੱਕੇ ਆ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ 'ਤੇ ਡਿੱਗ ਪੈਣ। ਉਹ ਜਿਵੇਂ ਵੀਰ ਜੀ ਆਂਹਦੇ ਆ ਕਿ ਮੈਂ ਦੋ ਵਾਰਾਂ ਦਾਖਲ ਵੀ ਰਿਹਾ, ਮੈਂ ਨਸ਼ਾ ਨਹੀਂ ਛੱਡ ਸਕਿਆ, ਪਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਨਸ਼ਾ ਜਿਹੜਾ ਉਹਨਾਂ ਦੇ ਦਿਲੋਂ ਜਿਹੜਾ ਕੋਹੜ ਸੀ ਉਹ ਲਹਿ ਗਿਆ। ਅੱਜ ਨੌ ਬਰ ਨੌ ਜ਼ਿੰਦਗੀ ਵੇਖੋ, ਬੜੇ ਵਧੀਆ ਤੰਦਰੁਸਤ ਬੈਠੇ ਹੋਏ ਨੇ ਤੇ ਬੜੀ ਮਹਾਰਾਜ ਦੀ ਕਿਰਪਾ। ਹੋਰ ਨਸ਼ਾ ਤਾਂ ਕੋਈ ਨਹੀਂ ਹੈਗਾ ਹੁਣ ਕੋਈ?
ਨਹੀਂ ਜੀ, ਨਹੀਂ।
ਚਲੋ, ਇਹ ਵੀ ਦੇਖੋ ਕਿੱਡੀ ਵੱਡੀ ਗੱਲ ਹੈ। ਨਹੀਂ ਤੇ ਸਿਆਣੇ ਕਹਿੰਦੇ ਨਾ, ਕਈ ਵਾਰ ਸਾਡੇ ਲੋਕ ਕਹਿ ਦਿੰਦੇ ਆ ਕਿ ਜੇ ਦਾਰੂ ਛੱਡ ਦਈਏ ਨਾ ਕੋਈ ਹੋਰ ਨਸ਼ਾ ਖਾਣਾ ਪਏਗਾ, ਫਲਾਣਾ ਨਸ਼ਾ ਛੱਡ ਦਈਏ ਨਾ ਕੋਈ ਗੋਲੀ ਗੱਪਾ ਖਾਣਾ ਪਏਗਾ ਜਾਂ ਫਲਾਣੀ ਚੀਜ਼ ਖਾਣੀ ਪਏਗੀ। ਵੀਰ ਜੀ ਕਹਿੰਦੇ ਵੀ ਮੈਨੂੰ ਹੋਰ ਕੋਈ ਨਸ਼ਾ ਨਹੀਂ ਹੈਗਾ। ਇਹ ਸਾਰੇ ਸਮੁੱਚੇ ਪੰਜਾਬ ਦੇ ਵਾਸੀਆਂ ਵਾਸਤੇ ਇੱਕ ਚੰਗਾ ਸੁਨੇਹਾ ਹੈ ਕਿ ਜਿਹੜੇ ਗੁਰੂ ਘਰ ਤੇ ਵਿਸ਼ਵਾਸ ਰੱਖ ਲਿਆ, ਸਿੱਖ ਸਿਧਾਂਤ ਤੇ ਵਿਸ਼ਵਾਸ ਰੱਖ ਲਿਆ, ਉਹ ਜਿਹੋ ਜਿਹੀ ਮਰਜ਼ੀ ਦਲਦਲ 'ਚ ਫਸ ਚੁੱਕਾ ਹੋਵੇ, ਉਹ ਨਿਕਲ ਆਉਂਦਾ। ਮੈਂ ਅੱਜ ਵੀਰ ਗੁਰਨਾਮ ਸਿੰਘ ਦਾ, ਸਮੁੱਚੇ ਪਰਿਵਾਰ ਦਾ ਹੀ ਸਨਮਾਨ ਵੀ ਕਰਾਂਗੇ, ਜਿਨ੍ਹਾਂ ਨੇ ਖੁੱਲ੍ਹਦਿਲੀ ਦੇ ਨਾਲ ਉੱਠ ਕੇ ਇਹ ਗੱਲ ਜਿਹੜੀ ਹੈ ਸੰਗਤਾਂ ਦੇ ਸਾਹਮਣੇ ਲਿਆਂਦੀ ਹੈ ਕਿ ਜਿਹੜਾ ਬੰਦਾ ਕੋਈ ਵੀ ਹੈ ਕਿਸੇ ਮੁਸੀਬਤ ਵਿੱਚ ਵੀ ਫਸ ਗਿਆ, ਆਪ ਜੇ ਕਿਸੇ ਦੀ ਮੁਸੀਬਤ ਸਹੇੜ ਲਈ ਉਹਦੇ ਵਿੱਚ ਵੀ ਫਸ ਗਿਆ ਜਾਂ ਇਹੋ ਜਿਹੀ ਦਲਦਲ 'ਚ ਕਿਤੇ ਪੈ ਗਿਆ, ਤਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਦਾ ਓਟ ਆਸਰਾ ਤੱਕੇ। ਇਹ ਗੁਰਨਾਮ ਸਿੰਘ ਪੀਰੂ ਵਾਲਾ ਪਿੰਡ ਹੈ, ਫਿਰੋਜ਼ਪੁਰ ਤੋਂ ਉਰਲੇ ਪਾਸੇ ਹਸਤੀ ਵਾਲਾ ਦੇ ਕੋਲ, ਮੇਰੇ ਨਗਰ ਯਾਨੀ ਕਿ ਵਸਤੇ ਦੇ ਬਿਲਕੁਲ ਨਾਲ ਹੈ। ਜੇ ਕੋਈ ਵੀਰ, ਜੇ ਕੋਈ ਹੋਰ ਭੈਣ ਭਰਾ ਇਹਨਾਂ ਤੋਂ ਚੰਗੀ ਜਾਣਕਾਰੀ ਲੈਣਾ ਚਾਹੁੰਦਾ ਹੋਵੇ ਕਿ ਕਿਵੇਂ ਕਿਵੇਂ ਕਿਰਪਾ ਹੋਈ, ਤੇ ਤੁਸੀਂ ਜ਼ਰੂਰ ਆ ਕੇ ਇਹਨਾਂ ਨੂੰ ਮਿਲ ਸਕਦੇ ਹੋ। ਬੜੀ ਬਖਸ਼ਿਸ਼ ਹੋਈ ਆ, ਇੱਥੇ ਵੀ ਮਿਲਾ ਦਿਆਂਗੇ, ਗੁਰਦੁਆਰਾ ਬਾਬਾ ਸਾਈ ਮੱਲ ਜੀ ਦੇ ਸਥਾਨ ਤੇ ਵੀ ਇਹਨਾਂ ਨੂੰ ਸੱਦ ਸਕਦੇ ਆ, ਇਹ ਘਰ ਜਾ ਕੇ ਮਿਲਣਾ ਤੇ ਘਰ ਜਾ ਕੇ ਵੀ। ਇਹ ਵੀਰ ਇੱਕ ਵੱਡੀ ਪ੍ਰੇਰਨਾ ਸਰੋਤ ਹੈ ਉਹਨਾਂ ਲੋਕਾਂ ਵਾਸਤੇ ਜਿਹੜੇ ਕਹਿੰਦੇ ਅਸੀਂ ਨਸ਼ਾ ਛੱਡ ਨਹੀਂ ਸਕਦੇ ਜਾਂ ਜਿਹੜੇ ਪਰਿਵਾਰ ਡੋਲੇ ਆ। ਆਓ ਗੁਰੂ ਚਰਨਾਂ ਦੇ ਨਾਲ ਜੁੜੀਏ ਤੇ ਇਹੋ ਜਿਹੇ ਵੀਰਾਂ ਤੋਂ ਪ੍ਰੇਰਨਾ ਲੈ ਕੇ ਆਪਣੇ ਜੀਵਨ ਨੂੰ ਸੁਧਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।